ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਾਜ਼ੀ ਸੂਈ ਸਵਾਈ ਵੀ ਬੈੜ ਦਿਖਾਉਣ ਜਾ ਰਹੇ ਹਾਂ। ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਦੱਸ ਦਿਓ ਜੀ।
ਵੀਰੇ, ਨਾਮ ਹੈਗਾ ਚਮਕੌਰ ਸਿੰਘ ਨੀਲਾ, ਪਿੰਡ ਟੱਲੇਵਾਲ,
ਪਿੰਡ? ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ ਪੈ ਗਿਆ।
ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈਗਾ ਨੜਿੰਨਵੇਂ ਇੱਕ ਛਪੰਜਾ ਅਠਾਨਵੇਂ ਜ਼ੀਰੋ ਇਕਤਾਲੀ ਵੀਰੇ।
ਠੀਕ ਹੈ ਜੀ। ਜਿਹੜੀ ਆਪਾਂ ਸਕਰੀਨ ਤੇ ਬੈੜ ਦੇਖ ਰਹੇ, ਕਿੰਨਵੇਂ ਸੂਏ ਸੂਈ ਹੈ ਜੀ ਇਹ?
ਇਹ ਵੀਰੇ ਤੀਜੇ ਸੂਏ।
ਛੇ ਮੇਲ ਆ ਗਿਆ। ਠੀਕ ਹੈ ਜੀ। ਤੇ ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ ਇਹਦਾ? ਪੰਦਰਾਂ ਕਿਲੋ, ਯਾਨੀ ਕਿ ਇਸ ਵਾਰ ਬਾਕੀ ਅੱਡੋ ਅੱਡ ਸਮਝੇ ਜੀ, ਸੋਲਾਂ ਤੋਂ ਸਤਾਰਾਂ ਕਿਲੋ ਯਾਨੀ ਕਿ ਪਾਊਗੀ ਇਸ ਟਾਈਮ। ਠੀਕ ਹੈ ਜੀ। ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਇਹਨੂੰ? ਸਾਢੇ ਗਿਆਰਾਂ ਵਜੇ। ਹੁਣ ਆਪਾਂ ਵੀਡੀਓ ਕਵਰ ਕਰਦੇ ਪਏ ਆ ਬਾਰਾਂ ਵੱਜ ਕੇ ਤੇ ਪੰਦਰਾਂ ਮਿੰਟ ਤੇ। ਠੀਕ ਹੈ ਜੀ। ਚੋਣ ਚਵਾਦੀ ਕਿਵੇਂ ਜੀ? ਚੋਣ ਚਵਾਦੀ
ਚੋਣ ਚੋਣ ਦੀ ਵੀਰੇ ਇੱਕ ਨੰਬਰ ਆ, ਪੂਰੀ ਵਧੀਆ ਕਰ।
ਤੁਸੀਂ ਦੇਖ ਸਕਦੇ ਹੋ, ਸੋਹਣੇ ਮੁੱਠੀ ਵਾਲੇ ਥਣ ਲੱਗਿਆ, ਚਾਹੇ ਹੱਥੀਂ ਚਵਾਈ ਕਰੋ ਚਾਹੇ ਮਸ਼ੀਨੀ ਚਵਾਈ ਕਰੋ। ਤੁਸੀਂ ਦੇਖੋ ਸੋਹਣਾ ਬੱਚਾ ਵਗੈਰਾ ਛੱਡਦੇ ਆ। ਠੀਕ ਹੈ ਜੀ। ਇਹਦਾ ਮੁੱਲ ਕੀ ਕਰਦੇ ਜੀ ਆਪਾਂ ਜੀ?
ਸੱਠ ਹਜ਼ਾਰ ਰੁਪਏ ਮੰਗਿਆ ਇਹਦਾ ਮੁੱਲ।
ਵਿੱਚੋਂ ਮਾਣ ਤਾਣ ਹੋ ਜਾਊਗਾ ਜੀ?
ਹਾਂ ਵੀਰੇ, ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ ਪੈ ਗਿਆ। ਨੰਬਰ ਸਕਰੀਨ ਤੇ ਚੱਲ ਰਿਹਾ, ਕਰ ਲਓ ਸੰਪਰਕ।
ਹਾਂ।
ਰੀਜਨਲ ਦੂਜੇ ਸੂਏ ਸੂ ਰਹੀ ਹੈ ਜੀ। ਪੰਦਰਾਂ ਕਿਲੋ ਪਿਛਲੇ ਸੂਏ ਰਿਕਾਰਡ ਰਿਹਾ, ਇਸ ਵਾਰ ਉਮੀਦ ਸੋਲਾਂ ਤੋਂ ਸਤਾਰਾਂ ਦੀ ਹੈ। ਵੀਡੀਓ ਦੇਖਣ ਲਈ ਸਭ ਤੋਂ ਤਹਿ ਦਿਲ ਤੋਂ ਧੰਨਵਾਦ।